ਰਾਗ ਸੂਹੀ ਸ਼ੰਤ ਮਹੱਲਾ ਪੰਜਵਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੋਬਿੰਦ ਗੁਣ ਗਾਵਣ ਲਾਗੇ ਜੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਕਰ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਹੁਣ ਇੱਥੇ ਜਿਵੇਂ ਲਾਵਾ ਤੋਂ ਬਾਅਦ ਮਹਾਰਾਜ ਜੀ ਨੇ ਵਿਆਹ ਦੇ ਪ੍ਰਕਰਨ ਦੇ ਸ਼ਬਦ ਸੁਣਾਏ ਸੀ ਇਸੇ ਪ੍ਰਕਾਰ ਮਹਾਰਾਜ ਸਾਹਿਬ ਇੱਥੇ ਜੀ ਵਿਸ਼ੇਸ਼ਤਾ ਕਹਿ ਕੇ ਹੁਣ ਮਾਰੇ ਕੋ ਗੋਵਿੰਦ ਦੇ ਗੁਣ ਗਾਉਣ ਤੇ ਮਹਕਮ ਦੱਸ ਦੇ ਕੋ ਐਤੂ ਪ੍ਰਵੇਸ਼ ਕਰੋ ਉਹਨ ਕਾਰ ਸਾਰਿਆਂ ਦਾ ਪ੍ਰਕਾਸ਼ ਸਰਗੁਣ ਦੀ ਕਿਰਪਾ ਨਾਲ ਮਿਲਦਾ ਹੈ ਗੋਬਿੰਦ ਗੁਣ ਗਾਵਣ ਲਾਗੀ ਜਦੋਂ ਗੋਬਿੰਦ ਪਰਮੇਸ਼ਰ ਦੇ ਗੁਣ ਗਾਉਣ ਤੇ ਲੱਗ ਗਏ ਹਰ ਰੰਗ ਅਨੰਦਨ ਜਾਗੀ ਜਦੋਂ ਮੈਨੂੰ ਗਿਆਨ ਰਸਤਾ ਜਾਗ ਪਿਆ ਹਰੀ ਦਾ ਰੰਗ ਆਨੰਦ ਪ੍ਰਾਪਤ ਹੋ ਗਿਆ ਹਰ ਰੰਗ ਜਾਗੇ ਪਾਪ ਭਾਗੇ ਹਰ ਪ੍ਰੇਮ ਰੰਗ ਜਦੋਂ ਗਿਆਨ ਤੇ ਪਾਪ ਸਾਰੇ ਨਿਵਰਤ ਹੋ ਗਏ ਭਾਗੇ ਮਿਲੇ ਸੰਤ ਪਿਆਰੇ ਤੁਮਾਂ ਪਿਆਰੇ ਆ ਮੇਰੇ ਸੰਤ ਉਸੋ ਗੁਣ ਜਰੇ ਸੀ ਬੇਦੀ ਸੰਪਦਾ ਪਿਆਰੇ ਆਓ ਆਜ ਮਿਲਿਏ ਹਮ ਸਰਬਨ ਮੰਨਨ ਆਲਕ ਗੁਰ ਚਰਨ ਲਾਗੇ ਭਰਮ ਭਾਗੀ ਜਨਮ ਲਾਕੇ ਭਰਮ ਆਵਿਖਾਉ ਨਿਰਤ ਹੋ ਗਏ ਕਾਜ ਸਗਲ ਸਵਾਰਿਆ ਮੁਕਤੀ ਦਾ ਕਾਰ ਸ੍ਰੀ ਬ੍ਰਹਮ ਗਿਆਨ ਕਰਕੇ ਉਹ ਸਾਰਾ ਸਵਾਰ ਦਿੱਤਾ ਸੁਣ ਸਰਬਨ ਬਾਣੀ ਸਹਿਜ ਜਾਣੀ ਹੁਣ ਕੰਨਾ ਕਰਕੇ ਮਾਰੇ ਵੀ ਬਾਣੀ ਸੁਣ ਕੇ ਜੇ ਤਾ ਸੁਣਨਾ ਤੇ ਤਨ ਸਰ ਸ਼ੰਤੀ ਦੁਆਰਾ ਉਸ ਰੂਪ ਨੂੰ ਜਾਣ ਲਿਆ ਹੈ ਹਰ ਨਾਮ ਜਪ ਵੱਡ ਭਾਗੀ ਈਸ਼ ਦਾ ਨਾਮ ਜਪਦੇ ਵੱਡਿਆਂ ਭਾਗਾਂ ਵਾਲੇ ਹੋ ਗਏ ਹਨ ਹਰ ਨਾਮ ਜਪ ਵੱਡ ਭਾਗਾ ਵੱਡਿਆਂ ਭਾਗਾਂ ਵਾਲੇ ਹੈ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਹੈ ਬਿਨਵੰਤ ਨਾਨਕ ਸਰਣ ਸੁਆਮੀ ਬੀਰ ਗੁਰਮਾਰਾ ਸਾਹਿਬ ਜੀ ਕੇ ਨੋ ਸੁਆਮੀ ਅਕਾਲ ਪੁਰਖ ਦੀ ਸਰਣ ਹੋ ਜੀਉ ਪਿੰਡ ਪ੍ਰਭ ਆਗੈ ਜੀਉ ਜਿਹੜਾ ਸੂਹਮ ਸ੍ਰੀ ਦਾ ਪਿੰਡ ਸੁਖੂਰ ਸਿਰ ਸੋਮ ਆਰਗਯ ਕੀ ਅਰਥਾ ਕੀਤਾ ਹੋਇਆ ਹੈ ਅਨਹਤ ਸਬਦ ਸੁਹਾਵਾ ਜੀਵੰਦ ਪ੍ਰਭੂ ਦੇ ਅੱਗੇ ਐ ਤੇ ਉਹਨਾਂ ਦੇ ਅੱਗੇ ਮਹਾਰਸ ਨਾਲ ਸੱਚੀ ਪਾਲਸ਼ ਦਿਸਦੀਆਂ ਅੱਗੇ ਪ੍ਰਗਟ ਹੋ ਜਾਂਦੇ ਸੰਮੁਖ ਅਨਹਤ ਸਬਦ ਸੁਹਾਵਾ ਅਨਹਤ ਨਾਸਤੋ ਰਹਿਦ ਜੋ ਸ਼ਬਦ ਗੁਰਾਂ ਦਾ ਹੈ ਜਿਨ੍ਹਾਂ ਨੇ ਕਮਾਇਆ ਉਹ ਸੋਭ ਨੀਕ ਹੋਏ ਹੈ ਨਾਸਤੋ ਅਜਾਜ ਆਜ ਮੇ ਬਿਸ਼ਰੀ ਅਨਹਦ ਨਾਸਤੋ ਰਿਛਰ ਬ੍ਰਹਮ ਸੋ ਨੀ ਕਹ ਸੱਚ ਮੰਗਲ ਹਰ ਜਸ ਗਾਵਾ ਸੱਚ ਹੈ ਜੋ ਮੰਗਲ ਆਨੰਦ ਹੈ ਹਰੀ ਦੇ ਜਸ ਗਾਉਣੇ ਕਰਕੇ ਸੱਚਾ ਆਨੰਦ ਪ੍ਰਾਪਤ ਹੋਇਆ ਮੰਗਲ ਦਾ ਉਸ ਰੂਪ ਦਈ ਹੈ ਸੱਚ ਰੂਪ ਹੋ ਗਏ ਮੰਗਲ ਹਰੀ ਦੇ ਜਸ ਨੂੰ ਕੀਰਤਨ ਕੇ ਬਾਕੇ ਜਦੋਂ ਗਾਇਆ ਸੱਚਾ ਮੰਗਲ ਆਨੰਦ ਪ੍ਰਾਪਤ ਹੋਇਆ ਹੈ ਗੁਣ ਗਾਏ ਹਰ ਹਰ ਦੂਖ ਨਾਸੀ ਨਰਨ ਪ੍ਰਮੇਸ਼ਰ ਦੇ ਗੁਣਾਂ ਨੂੰ ਗਾਉਣੇ ਕਰਕੇ ਜੰਮਣ ਮਰਨ ਦੇ ਦੁਖ ਨਾਸ਼ ਹੋ ਗਏ ਰਹਿਸ ਉਪਜੈ ਮਨ ਘਣਾ ਰਹਿਸ ਪ੍ਰਸੰਨਤਾ ਮਨ ਦੇ ਚ ਘਣਾ ਬਹੁਤ ਆਨੰਦ ਪਰਤ ਹੁੰਦਾ ਹੈ ਮਨ ਤਨ ਨਿਰਮਲ ਦੇਖ ਦਰਸ਼ਨ ਦਰਸ਼ਨ ਦੇ ਕੇ ਮਨ ਵੀ ਸਰੀਰ ਵੀ ਉਜਲ ਹੋ ਗਏ ਤੇ ਮਾਨ ਤੋਂ ਪਰੇ ਹੋ ਗਏ ਨਾਮ ਪ੍ਰਭ ਦਾ ਮੁਖ ਭਾਣਾ ਜਿੰਨਾਂ ਸੱਚੇ ਬਾਦਸ਼ਾਹ ਦਾ ਮੁਖ ਉਚਾਰਨਾ ਕਰਦੇ ਹਾਂ ਓਏ ਰੇਣ ਸਾਧੂ ਪ੍ਰਭ ਅਰਾਧੂ ਸਾਧ ਸੰਗਤ ਧੂੜ ਬਣ ਕਰਕੇ ਵਾਹਿਗੁਰੂ ਨੂੰ ਅਰਦਾ ਕਰੀਏ ਆਪਣੇ ਪ੍ਰਭ ਭਾਵਾਂ ਜਿਸ ਤਰ੍ਹਾਂ ਆਪਣੇ ਵਾਹਿਗੁਰੂ ਨੂੰ ਭਾਈ ਭਾਈ ਆਈਂ ਤੇ ਮਾਰਾ ਕਹਿੰਦੇ ਹਨ ਬਿਨਵੰਤ ਨਾਨਕ ਦਇਆ ਧਾਰੂ ਗੁਰੂ ਕਹਿੰਦੇ ਸਾਡੇ ਤੇ ਮਾਰਾ ਕਿਰਪਾ ਦ੍ਰਿਸ਼ਟੀ ਕਰੋ ਆਪੋ ਸਦਾ ਹਰ ਗੁਣ ਗਾਓ ਜੀ ਆਦੇ ਸਦਾ ਸਦਾ ਗੁਣਾਂ ਨੂੰ ਗਾਉਣਾ ਕਰੀਏ ਗੁਰ ਮਿਲ ਸਾਗਰ ਤਰਿਆ ਜਿਉ ਜੋ ਗੁਰਾਂ ਦੇ ਨਾਲ ਮਿਲਿਆ ਸੰਸਾਰ ਮੈਨੂੰ ਡਰਨਾ ਕੀਤਾ ਹੈ ਸਾਧ ਸੰਗਤ ਜੀ ਹਰ ਚਰਨ ਜਪਤ ਨਿਸਤਰਿਆ ਜੀ ਦੇ ਚਰਨਾਂ ਦਾ ਧਿਆਨ ਕੀਤਾ ਜਾਪ ਕੀਤਾ ਵੀ ਨਿਸ਼ਕਰਮ ਹੋ ਤਰ ਗਿਆ ਹੈ ਹਰ ਚਰਨ ਤੇ ਆਏ ਸਭ ਫਲ ਪਾਈ ਜਿਨ੍ਹਾਂ ਨੇ ਜੀ ਦੇ ਚਰਨਾਂ ਨੂੰ ਧਿਆਨ ਦੇ ਕੇ ਜੋੜਿਆ ਹੈ ਉਹਨ ਸਾਰੇ ਧਰਮ ਅਰਥ ਤੋਂ ਉਹ ਫੜ ਫਲੇ ਹਨ ਮਿਟੀ ਆਉਣ ਜਾਣਾ ਉਹਨਾਂ ਦਾ ਜਨਮ ਧਾਰ ਕੇ ਜਿਹੜਾ ਫੇਰ ਗਰਭ ਚਾਉਣਾ ਸੀ ਜਾਣਾ ਸੀ ਮਰ ਕੇ ਕਾਲ ਦੇ ਮੂੰਹ ਚ ਮਿਟ ਗਿਆ ਭਾਏ ਭਗਤ ਸੁਭਾਏ ਹਰ ਜਪ ਸ੍ਰੀਮਾ ਭਗਤੀ ਕਰਦੇ ਐ ਸੁਭਾਵ ਕੀ ਹਰੀ ਦਾ ਜਸ ਕੀਰਤਨ ਜਾਪ ਕਰਦੇ ਹਨ ਸੁਕੇ ਸਿੱਧੀ ਉਹਨਾਂ ਦੇ ਮਨ ਜਿਹੜਾ ਪ੍ਰਮੇਸ਼ਰ ਦਾ ਜਾਪ ਕਰਨ ਲੱਗਿਆ ਪ੍ਰੀਮਾ ਭਗਤੀ ਵਾਲਿਆ ਦਾ ਸੂਪਰਮੇਸ਼ੁਰ ਦਾ ਸਰੂਪ ਆਏ ਪ੍ਰਕਾਸ਼ ਆਇਆ ਜਾਪ ਕਾ ਨੂੰ ਆਪਣੇ ਪ੍ਰਭ ਭਾਵਾਂ ਇਸ ਜਗਤ ਰਤਨਿ ਪ੍ਰਭੂ ਅਕਾਲ ਪੁਰਖ ਨੂੰ ਭਾਵ ਬਾਰੇ ਹੈ ਜਪ ਏਕ ਅਲਖ ਅਪਾਰ ਪੂਰਨ ਉਹ ਜਗਨੀ ਯੋਗ ਜੋ ਇੱਕੋ ਬੈਰੂਪ ਲਖਣ ਤੋਂ ਸੁਧਮਨ ਕਰਕੇ ਲਿਖਿਆ ਨਹੀਂ ਜਾਂਦਾ ਪ੍ਰਕਿਰਤੀ ਪਾਰ ਆਵਾਜ ਰਹਿਤਾ ਹੈ ਪੂਰਨ ਵਿਆਪਕ ਸਾਰੇ ਜਿਸ ਬਿਨਾ ਨਹੀਂ ਕੋਈ ਉਸ ਲਈ ਬਿਨਾ ਬਰਸਤਾਂ ਤੇ ਹੋਰ ਕੋਈ ਨਹੀਂ ਹੈ ਬਿਨਵੰਤ ਨਾਨਕ ਗੁਰ ਭਰਮ ਖੋਇਆ ਜੀ ਗੁਰੂ ਜੀ ਕਹਿੰਦੇ ਗੁਰੂ ਸਾਹਿਬ ਜੀ ਨੂੰ ਭਰਮ ਮੇੜ ਲੁੱਟ ਜਤ ਦੇਖਾਂ ਤਤ ਸੋਈ ਜੀ ਜਿੱਥੇ ਵੀ ਦੇਖੇ ਸੋਈ ਆ ਤਤ ਪਦ ਅਨਖਰ ਰੂਪ ਵਿੱਚ ਦੱਸਦਾ ਹੈ ਬਾਤਿ ਪਾਵਨ ਹਰ ਨਾਮ ਜੀ ਗੁਰੂ ਜੀ ਦੀ ਦਾ ਨਾਮ ਜਿਹੜਾ ਸਾਰਿਆਂ ਨਾਮਾਂ ਚੋਂ ਪਾਪੀਆਂ ਨੂੰ ਪੂਤਰ ਕਰਨ ਵਾਲਾ ਹੈ ਸੰਤ ਜਨਾ ਕੀ ਕੰਮ ਸੁਧੰਗ ਕੰਮ ਵੀ ਸਾਰੇ ਪੂਰੇ ਕਰਦਾ ਜਿਵੇਂ ਕਬੀਰ ਦਾ ਜਗ ਸਪੂਰਨ ਕੀਤਾ ਨਾਮ ਦੇ ਦੀ ਛਪਰੀ ਬੰਨੀ ਮੂਈ ਗੋਉ ਜਵਾਈ ਦੇਰਾ ਫੇਰਿਆ ਇਨ ਅਜੇ ਇਸੇ ਪ੍ਰਕਾਰ ਭਗਤ ਰਉਦਾਹ ਦੇ ਸਿਵਾ ਦੀ ਜਿਹੜੀ ਮੂਰਤੀ ਉਹ ਵੀ ਤਾਰ ਕੇ ਦਿਖਾਤੀ ਇਸ ਪ੍ਰਕਾਰ ਪੂਰਨ ਸੰਤਾਂ ਨੇ ਕੰਮ ਕਰਦਾ ਕਾਹਨਾਂ ਪੂਰੀਆਂ ਕਰਦਾ ਹੈ ਗੁਰੂ ਸੰਤ ਪਾਇਆ ਪ੍ਰਭ ਧਿਆਇਆ ਇਹਨਾਂ ਗੁਰੂ ਸੰਤਾਂ ਨੂੰ ਪਾਇਆ ਹੈ ਉਹਨਾਂ ਸ੍ਰੀ ਅਕਾਲ ਪੁਰਖ ਨੂੰ ਕੇਵਨਾ ਕੀਤਾ ਹੈ ਸਦਲ ਇੱਛਾ ਪੁੰਨੀਆਂ ਉਹ ਸੰਤਾਂ ਹੁਣੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ ਨੇ ਹਉ ਤਾਪ ਬਿਨ ਸੇ ਸਦਾ ਸਰਸੇ ਉਹਦੇ ਹੋਗੇ ਆਪ ਗਸਾਰੇ ਦਾਬ ਨਾ ਹੋਗੇ ਸਦਾ ਸੈਦ ਰਸਤੇ ਹੋ ਗਿਆ ਤੁਹਾਨੂੰ ਕਾਸ਼ ਤੋਂ ਪਾਠ ਦੀ ਵਰਗ ਉਹ ਤਾਪ ਬਿਨ ਸੇ ਸਦਾ ਸਰ ਸੇ ਭਗਤਾਨ ਗਤਾਬ ਨਾਸ਼ ਹੋ ਗਿਆ ਆਦੀ ਬਿਆਦੀ ਉਪਾਦੀ ਦੇ ਉਹ ਤਾਂ ਆਪ ਉਹ ਤਾਂ ਆਪ ਬਿਨ ਸੇ ਸਦਾ ਸਰਸੇ ਸਦਾ ਸਹਦ ਰਸੇ ਪ੍ਰੇਮ ਦੇ ਹੋ ਗਏ ਅੰਕ ਤੁਨੂ ਪ੍ਰਾਪਤ ਹੋ ਗਏ ਪ੍ਰਭ ਮਿਲੇ ਚਰੀ ਵਿਛੁਣੇ ਆ ਮਿਛਲੇ ਹੋਏ ਜਿਹਦੇ ਸੀ ਉਸ ਪ੍ਰਭੂ ਦੇ ਨਾਲ ਮਿਲਦੇ ਹੋ ਮਨ ਸਾਥ ਆਈ ਵਜੀ ਵਧਾਈ ਨਹੀ ਸ਼ਾਂਤੀ ਸਾਰੀਆਂ ਵਾਸ਼ਰੇ ਨੇ ਵੀ ਕਿਰੂ ਸ਼ਾਂਤੀ ਆ ਗਈ ਬੜੀਆਂ ਖੁਸ਼ੀਆਂ ਆਨੰਦੀਆਂ ਵਧ ਗਈਆਂ ਮਨ ਹੋ ਕਦੇ ਨਾ ਬੀਸਰੇ ਕਦੇ ਵੀ ਵਾਹਿਗੁਰੂ ਨੂੰ ਕੋਲਣਾ ਨਹੀਂ ਹੈ ਬਹਿਨਵਾਂ ਤੋਂ ਨਾਨਕ ਸਤਿਗੁਰੂ ਦਿਰੜਾਇਆ ਇਥੇ ਮਨ ਨਹੀਂ ਸਾਡਾ ਕੋਈ ਸਾਥੂ ਬੋਲਦਾ ਨਹੀਂ ਗੁਰੂ ਦੇਮਤੀ ਬੂਰ ਕਹਿੰਦੇ ਹਨ ਨਾਰਾਇਣ ਸੰਗ੍ਰੂ ਮਹਾਰਾਜ ਸਾਹਿਬ ਜੀ ਨੇ ਦਿਰੜ ਕਢਾ ਤਾ ਸਾਥ ਤੇ ਨਾਮ ਸਦਾ ਭਜ ਜਗਦੀ ਸਰ ਜੇ ਸਦਾ ਜਗਤੀਸ਼ੁਰ ਪ੍ਰਵੇਸ਼ ਦਾ ਭਜਨ ਕਰਿਆ ਕਰੂ ਇਸ ਕਰਕੇ ਕਦੇ ਮਨ ਤੋਂ ਭੁੱਲਦਾ ਨਹੀਂ ਗੁਰੂ ਸਾਹਿਬ ਦਾ ਉਪਦੇਸ਼ ਦਿਰੜ ਹੋ ਗਿਆ ਪੱਕਾ ਵਸ ਗਿਆ ਹੈ ਮਨ ਸਾਤ ਆਈ ਵਜੀ ਵਧਾਈ ਮਨੋ ਕਦੇ ਨਾ ਵੀਸਰੇ ਬਿਨਵਾਂ ਜੋ ਨਾਮ ਸਤਿਗੁਰ ਦੇ ਰੜਾਇਆ